ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 417 ਤੋਂ ਲੈ ਕੇ 418 ਤੱਕ ਸਵਾਯਵਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ ਅੱਜ ਰਾਗ ਆਸਾ ਵਿੱਚ ਹੈ ਜੀ ਅਸ਼ਟਪਦੀਆਂ ਨੇ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ ਸੰਗਤ ਜੀ ਵਾਹਿਗੁਰੂ ਜੀ ਰਾਗ ਆਸਾ ਮਹੱਲਾ ਪਹਿਲਾ ਅਸ਼ਟਪਦੀਆਂ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਿਨ ਸਿਰ ਸੋਹਣ ਪਟੀਆਂ ਮੰਗੀ ਪਾਏ ਸੰਧੂਰ ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੇ ਤੂੜ ਮਹਿਲਾ ਅੰਦਰ ਹੋਦੀਆਂ ਹੁਣ ਬਹਿਨ ਨਾ ਮਿਲਣ ਹਦੂਰ ਆਦੇਸ ਬਾਬਾ ਆਦੇਸ ਆਦ ਪੁਰਖ ਤੇਰਾ ਅੰਤ ਨਾ ਪਾਇਆ ਕਰ ਕਰ ਦੇਖੈ ਵੇਸ ਰਹਾਉ ਹੰਦੀ ਸੰਗਤ ਜੀ ਇਸ ਬਾਣੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਸੈਦਪੁਰ ਪਹਿਲਾ ਨਾਂ ਸੈਦਪੁਰ ਹੁਣ ਉਹਨੂੰ ਐਮਨਾਬਾਦ ਕਹਿੰਦੇ ਨੇ ਉੱਥੇ ਬਾਬਰ ਨੇ ਚੜ੍ਹਾਈ ਕੀਤੀ ਸੀ ਤਾਂ ਬਾਬਰ ਦੀ ਚੜ੍ਹਾਈ ਦੇ ਕਾਰਨ ਜੋ ਐਮਨਾਬਾਦ ਦਾ ਸੈਦਪੁਰ ਦਾ ਹਾਲ ਹੋਇਆ ਸੀ ਉਹਦੇ ਬਾਰੇ ਇਹਦੇ ਵਿੱਚ ਬਿਆਨ ਕਰ ਰਹੇ ਨੇ ਇਤਿਹਾਸਿਕ ਘਟਨਾ ਹੈ ਤੇ ਜਦੋਂ ਇਹ ਹਮਲਾ ਕੀਤਾ ਸੀ ਬਾਬਰ ਨੇ ਤਾਂ ਜਦੋਂ ਉਹਨੇ ਕੈਦੀ ਬਣਾਏ ਸੀ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਉਹ ਕੈਦੀ ਬਣਾ ਕੇ ਲੈ ਗਿਆ ਸੀਗਾ ਕਹਿੰਦੇ ਇੱਕ ਸਮਾਨ ਦੀ ਪੰਡ ਮੇਰੇ ਪਾਸ਼ਾ ਨੇ ਵੀ ਸਿਰ ਤੇ ਚੁੱਕੀ ਸੀ ਹਾਂ ਵਾਹਿਗੁਰੂ ਜੀ ਹੰਦੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਵੀ ਉਹ ਇਸਤਰੀਆਂ ਜਿਨ੍ਹਾਂ ਦੇ ਵੀ ਪੱਟੀਆਂ ਸਿਰ ਤੇ ਬਣਾ ਬਣਾ ਕੇ ਮਾਂਗ ਦੇ ਵਿੱਚ ਸੰਧੂਰ ਪਾਏ ਹੋਏ ਸੀ ਜਦੋਂ ਅਜੇ ਬਾਬਰ ਨੇ ਹਮਲਾ ਨਹੀਂ ਸੀ ਕੀਤਾ ਤੇ ਮਤਲਬ ਵੀ ਇਹ ਜਿਸ ਤਰ੍ਹਾਂ ਕਹਿੰਦੇ ਬੜੀ ਇੱਜ਼ਤ ਨਾਲ ਆਪਣੇ ਘਰਾਂ ਵਿੱਚ ਰਹਿੰਦੀਆਂ ਸੀ ਤਾਂ ਹੁਣ ਉਹਨਾਂ ਦੇ ਸਿਰ ਤੋਂ ਕਹਿੰਦੇ ਵੀ ਜਿਵੇਂ ਵਾਲ ਪੁੱਟੇ ਜਾਂਦੇ ਨੇ ਜਦੋਂ ਤੁਰੇ ਜਾਂਦੇ ਨੇ ਤਾਂ ਧੂੜ ਪੈਂਦੀ ਆ ਜਿਵੇਂ ਇੱਕ ਸੀਟ ਇੱਕ ਸੀਟ ਸਾਰਿਆਂ ਨੂੰ ਲਜਾਈ ਜਾਂਦੇ ਨੇ ਹਨਾ ਵੀ ਬੜੀ ਮਾਲੀ ਮਾੜੀ ਹਾਲਤ ਵਿੱਚ ਲੈ ਕੇ ਜਾਂਦੇ ਨੇ ਜਦੋਂ ਇਦਾਂ ਜੰਗ ਹੁੰਦਾ ਹੁਣ ਆਪਾਂ ਦੇਖਦੇ ਆ ਯੂਕਰੇਨ ਦਾ ਜਿਹੜਾ ਜੰਗ ਲੱਗਿਆ ਹੋਇਆ ਆ ਕਿ ਮੈਂ ਇੰਨੀਆਂ ਸੋਹਣੀਆਂ ਸੋਹਣੀਆਂ ਇਮਾਰਤਾਂ ਜਿਹੜੀਆਂ ਪਤਾ ਨਹੀਂ ਕਿੰਨੇ ਕਿੰਨੇ ਸਾਲ ਲਾ ਕੇ ਬਣੀਆਂ ਸੀ ਤੇ ਹੁਣ ਮਿੰਟਾਂ ਸਕਿੰਟਾਂ 'ਚ ਢਹਿ ਢੇਰੀ ਹੋ ਰਹੀਆਂ ਨੇ ਸਭ ਉਸ ਸੱਚੇ ਪਾਤਸ਼ਾਹ ਦੀ ਕੁਦਰਤ ਆ ਫਿਰ ਕਹਿੰਦੇ ਜਿਹੜੀਆਂ ਅੱਗੇ ਇਸਤਰੀਆਂ ਮਹਿਲਾਂ ਵਿੱਚ ਰਹਿੰਦੀਆਂ ਸੀ ਹੁਣ ਉਹਨਾਂ ਨੂੰ ਮਹਿਲਾਂ ਦੇ ਨੇੜੇ ਟੁਕਣਾ ਨਹੀਂ ਮਿਲ ਰਿਆ ਕਹਿੰਦੇ ਉਸ ਪਰਮੇਸ਼ਰ ਨੂੰ ਨਮਸਕਾਰ ਆ ਨਮਸਕਾਰ ਆ ਕਹਿੰਦੇ ਆਦਪੁਰਖ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ ਵੀ ਤੇਰੇ ਕਿਸ ਤਰ੍ਹਾਂ ਦੇ ਕੌਤਕ ਤੂੰ ਰਚਦਾ ਆਪ ਹੀ ਕਹਿੰਦੇ ਇਹ ਕੌਤਕ ਰਚ ਰਚ ਤੂੰ ਆਪ ਹੀ ਦੇਖ ਰਿਆਂ ਕਹਿੰਦੇ ਜਦੋਂ ਸਿਆਂ ਵਿਆਹੀਆਂ ਲਾੜੇ ਸੋਹਣ ਪਾਸ ਹੀ ਢੋਲੀ ਚੜ ਆਈਆਂ ਦੰਦ ਖੰਡ ਕੀ ਤੇਰਾਸ ਉਪਰੋਂ ਪਾਣੀ ਵਾਰੀਏ ਚੱਲੇ ਚਿਮਕਨ ਪਾਸ ਫੇ ਕਹਿੰਦੇ ਜਦੋਂ ਇਹ ਇਸਤਰੀਆਂ ਵਿਆਹ ਕੇ ਆਈਆਂ ਸੀ ਤਾਂ ਆਪਣੇ ਪਤੀ ਦੇ ਨਾਲ ਬੈਠੀਆਂ ਸੋਹਣੀਆਂ ਲੱਗਦੀਆਂ ਸੀ ਡੋਲੀਆਂ ਤੇ ਚੜ ਕੇ ਆਈਆਂ ਸੀ ਪਾਲਕੀਆਂ 'ਚ ਦੰਦ ਖੰਡ ਦੇ ਇਹਨਾਂ ਦੇ ਚੂੜੇ ਪਾਏ ਹੋਏ ਸੀ ਤਾਂ ਇਹਨਾਂ ਦੇ ਸਹੁਰੇ ਘਰਾਂ ਵਾਲਿਆਂ ਨੇ ਬੜੇ ਸ਼ਗਨਾਂ ਦੇ ਨਾਲ ਪਾਣੀ ਵਾਰ ਕੇ ਇਹਨਾਂ ਦੇ ਉੱਪਰੋਂ ਪੀਤੇ ਇਹਨਾਂ ਦੇ ਹੱਥਾਂ ਵਿੱਚ ਜਿਹੜੇ ਪੱਖੇ ਫੜੇ ਸੀ ਉਹਨਾਂ ਦੇ ਵਿੱਚ ਸ਼ੀਸ਼ੇ ਲਿਸ਼ਕਦੇ ਸੀ ਵੀ ਬੜੀ ਠਾਠ ਵਾਠ ਨਾਲ ਰਹਿੰਦੀਆਂ ਸੀਗੀਆਂ 1 ਲੱਖ ਲਹਿਣ ਬੈਠੀਆਂ ਲੱਖ ਲਹਿਣ ਖੜੀਆਂ ਗਰੀ ਸੁਹਾਰੇ ਖਾਂਦੀਆਂ ਮਾਣਨ ਸੇਜੜੀਆਂ ਤਿੰਨ ਗਲ ਸਿਲਕਾਂ ਪਾਈਆਂ ਟੁੱਟਨ ਮੋਤ ਸਰੀਆਂ ਕਹਿੰਦੇ ਵੀ ਫੇਰ ਇਹਨਾਂ ਨੂੰ ਸ਼ਗਨਾ ਦੇ ਕਹਿੰਦੇ ਲੱਖਾਂ ਲੱਖਾਂ ਰੁਪਏ ਚੜਦੇ ਸੀਗੇ ਗਰੀ ਸ਼ੁਹਾਰੇ ਖਾਂਦੀਆਂ ਸੀ ਸੇਜਾਂ ਮਾਣਦੀਆਂ ਸੀ ਤੇ ਇਹਨਾਂ ਦੇ ਗਲ ਵਿੱਚ ਮੋਤੀਆਂ ਦੇ ਹਾਰ ਸੀ ਜਿਹੜੇ ਹੁਣ ਅੱਜ ਟੁੱਟ ਗਏ ਨੇ ਤੇ ਹੁਣ ਅੱਜ ਇਹਨਾਂ ਦੇ ਗਲਾਂ ਵਿੱਚ ਵੈਰੀਆਂ ਨੇ ਕਹਿੰਦੇ ਰस्सियां ਪਾਈਆਂ ਹੋਈਆਂ ਨੇ ਖਿੱਚ ਕੇ ਲਾ ਜਾ ਰਹੇ ਨੇ ਤਰ ਜੋਬ ਤਨ ਜੋਵਨ ਦੋਏ ਵੈਰੀ ਹੋਏ ਜਿਨੀ ਰੱਖੇ ਰੰਗ ਲਾਏ ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ ਜੇ तिस ਪਾਵੇ ਦੇ ਵੜਾਈ ਜੇ ਪਾਵੇ ਦੇ ਸਜਾਏ ਕਹਿੰਦੇ ਉਹੀ ਧਨ ਤੇ ਜੋਵਨ ਜਿਹਨਾਂ ਦੇ ਮਾਣ ਤੇ ਇਹਨਾਂ ਨੇ ਕਦੇ ਪ੍ਰਮਾਤਮਾ ਦਾ ਨਾਂ ਨਹੀਂ ਸੀ ਜਪਿਆ ਕਹਿੰਦੇ ਹੁਣ ਉਹੀ ਇਹਨਾਂ ਦੀ ਜਿੰਦ ਦੇ ਵੈਰੀ ਹੋ ਗਏ ਨੇ ਕਹਿੰਦੇ ਕਹਿੰਦੇ ਉਹ ਤਮਾਸ਼ਿਆਂ ਦੇ ਵਿੱਚ ਜਦੋਂ ਜੀਵ ਭੁੱਲ ਜਾਂਦਾ ਪਰਮੇਸ਼ਰ ਦਾ ਨਾਮ ਨਹੀਂ ਲੈਂਦਾ ਹੁਣ ਕਹਿੰਦੇ ਜਿਹੜੇ ਬਾਬਰ ਦੇ ਸਿਪਾਹੀ ਨੇ ਉਹ ਇਹਨਾਂ ਦੀ ਇੱਜ਼ਤ ਕਹਿੰਦੇ ਰੋਲ ਕੇ ਇਹਨਾਂ ਨੂੰ ਲਜਾਈ ਜਾਂਦੇ ਨੇ ਕਹਿੰਦੇ ਇਹ ਪਰਮਾਤਮਾ ਦੀ ਰਜ਼ਾ ਜਦੋਂ ਉਹਨੂੰ ਚੰਗਾ ਲੱਗਦਾ ਕਿਸੇ ਜੀਵ ਨੂੰ ਵਡਿਆਈ ਦਿੰਦਾ ਜਦੋਂ ਉਹਨੂੰ ਚੰਗਾ ਲੱਗਦਾ ਕਿਸੇ ਜੀਵ ਨੂੰ ਸਜ਼ਾ ਭੁਗਤਣੀ ਪੈਂਦੀ ਆ ਆਪਣੇ ਕਰਮਾਂ ਦੇ ਅਨੁਸਾਰ ਅਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੈ ਸਜਾਏ ਅਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੈ ਸਜਾਏ ਸਾਹਾਂ ਸੁਰਤ ਗਵਾਈਆ ਰੰਗ ਤਮਾਸੈ ਚਾਏ ਬਾਬਰਵਾਣੀ ਫੇਰ ਗਈ ਕੋਇ ਨਾ ਰੋਟੀ ਖਾਏ ਕਹਿੰਦੇ ਜੇ ਪਹਿਲਾਂ ਹੀ ਪਰਮੇਸ਼ਰ ਦੇ ਨਾਮ ਦੀ ਕਮਾਈ ਕੀਤੀ ਹੋਵੇ ਤਾਂ ਫਿਰ ਕਹਿੰਦੇ ਕਾਹਨੂੰ ਸਜ਼ਾ ਮਿਲੇ ਕਹਿੰਦੇ ਜਿਹੜੇ ਉਹ ਪਠਾਨ ਸੀ ਰੰਗ ਤਮਾਸ਼ੇ ਕਰਦੇ ਸੀ ਆਪਣੇ ਮਹਿਲਾਂ ਵਿੱਚ ਰਹਿੰਦੇ ਸੀ ਹੁਣ ਕਹਿੰਦੇ ਵੀ ਬਾਬਰ ਆ ਗਿਆ ਹੁਣ ਕਹਿੰਦੇ ਉਹਦੀ ਚੱਲ ਰਹੀ ਆ ਹੁਣ ਕਹਿੰਦੇ ਉਹਨਾਂ ਦੇ ਪਠਾਣਾ ਦੇ ਸਹਬਜ਼ਾਦਿਆਂ ਨੂੰ ਰੋਟੀ ਦਾ ਟੁੱਕ ਵੀ ਮੰਗਣਾ ਨਸੀਬ ਨਹੀਂ ਹੈਗਾ ਵੀ ਦੂਜਿਆਂ ਦੀ ਤੰਗਾਲੀ ਛੱਡੋ ਇਕ ਨਾ ਵਖਤ ਖੋਈਏ ਇਕ ਨਾ ਪੂਜਾ ਜਾਏ ਚੌਕੇ ਵਿਣ ਹਿਦਵਾਣੀਆਂ ਕਿਉਂ ਟਿੱਕੈ ਕੱਢੈ ਨਾਏ ਰਾਮ ਨਕਬੂ ਹੂੰ ਚੇਤਿਓ ਹੁਣ ਕਹਿਨ ਨ ਮਿਲੈ ਖੁਦਾਏ ਕਹਿੰਦੇ ਜਿਹੜੇ Hindu ਵੀ ਸੀ ਰਹਿੰਦੇ ਮੁਸਲਮਾਨ ਵੀ ਸੀ ਰਹਿੰਦੇ ਅਮਨਵਾਦ ਦੇ ਵਿੱਚ ਕਹਿੰਦੇ ਉਹਨਾਂ ਨੂੰ ਹੁਣ ਜਿਹੜੇ ਪੂਜਾ ਕਰਦੇ ਸੀ ਉਹਨਾਂ ਨੂੰ ਹੁਣ ਪੂਜਾ ਦਾ ਵਕਤ ਨਹੀਂ ਮਿਲ ਰਿਹਾ ਜਿਹੜੇ ਨਵਾਜ਼ ਪੜ੍ਹਦੇ ਸੀ ਉਹਨਾਂ ਨੂੰ ਨਵਾਜ਼ ਦਾ ਵਕਤ ਨਹੀਂ ਮਿਲ ਰਿਹਾ ਕਹਿੰਦੇ ਹੁਣ ਕਹਿੰਦੇ ਜਿਹੜੀਆਂ ਹਿੰਦਵਾਣੀਆਂ ਸੀ ਚੌਕੇ ਤੇ ਇਸ਼ਨਾਨ ਕਰਕੇ ਚੜ੍ਹਦੀਆਂ ਸੀ ਟਿੱਕੇ ਲਾਉਂਦੇ ਸੀ ਕਹਿੰਦੇ ਉਹ ਸਭ ਕੁਝ ਹੁਣ ਭੁੱਲ ਗਿਆ ਜਦੋਂ ਹੁਣ ਬਾਬਰ ਨੇ ਹਮਲਾ ਕਰ ਦਿੱਤਾ ਕਹਿੰਦੇ ਜਦੋਂ ਪਹਿਲਾਂ ਰਾਮ ਦਾ ਨਾਂ ਨਹੀਂ ਸੀ ਲਿਆ ਕਹਿੰਦੇ ਹੁਣ ਖੁਦਾ ਦਾ ਨਾਂ ਲੈਣ ਦਾ ਵੀ ਵਕਤ ਨਹੀਂ ਹੈਗਾ ਮਤਲਬ ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਦਾ ਨਾਂ ਪਹਿਲਾਂ ਨਹੀਂ ਲਿਆ ਹੁਣ ਤੇ ਉਹਨਾਂ ਨੂੰ ਕਿੱਥੋਂ ਮਿਲਣਾ ਹੈ ਸਮਾ ਭਗਤੀ ਕਰਨ ਦਾ ਇਕ ਕਰ ਆਵੇ ਆਪਣੈ ਇਕ ਮਿਲ ਮਿਲ ਪੁੱਛੈ ਸੁਖ ਇਕ ਨਾ ਇਹੋ ਲਿਖਿਆ ਬਹਿ ਬਹਿ ਰੋਵੇ ਦੁਖ ਜੋ ਤਿਸ ਪਾਵੇ ਸੋ ਥੀਏ ਨਾਨਕ ਕਿਆ ਮਾਨੁਖ ਫਿਰ ਕਹਿੰਦੇ ਵੀ ਬਾਬਰ ਦੀ ਕਾਇਤ ਦੇ ਵਿੱਚੋਂ ਕਈਆਂ ਨੂੰ ਛੱਡਦਾ ਹੋਣਾ ਤੇ ਕਈ ਉਹਦੇ ਕੈਦ ਵਿੱਚ ਹੋਣੇ ਨੇ ਕਹਿੰਦੇ ਫਿਰ ਜਿਹੜੇ ਆ ਜਾਂਦੇ ਨੇ ਫਿਰ ਉਹ ਆ ਕੇ ਆ ਹੋਈ ਬੀਤੀ ਦਾ ਹਾਲ ਚਾਲ ਸੁਣਾਉਂਦੇ ਨੇ ਜਿਹੜੇ ਤਾਂ ਕਹਿੰਦੇ ਫਿਰ ਆ ਜਾਂਦੇ ਨੇ ਉਹਨਾਂ ਨੂੰ ਕੁਝ ਸੁੱਖ ਦਾ ਸਾਹ ਆਉਂਦਾ ਜਿਹੜੇ ਕਹਿੰਦੇ ਉਹਦੇ ਨਹੀਂ ਛੱਡੇ ਉਹ ਤੇ ਫਿਰ ਕਹਿੰਦੇ ਆਪਣੇ ਨਾਲ ਦੇਆਂ ਨੂੰ ਵਿਛੜਿਆ ਹੋਇਆਂ ਨੂੰ ਰੋਂਦੇ ਨੇ ਫਿਰ ਨਾਨਕ ਜੀ ਕਹਿੰਦੇ ਵੀ ਇਹ ਜੋ ਕੁਝ ਵਾਪਰਦਾ ਹੈ ਇਹ ਜੀਵ ਦੇ ਹੱਥ ਵਾਸ ਦੀ ਖੇਡ ਨਹੀਂ ਜੋ ਪਰਮੇਸ਼ਰ ਨੂੰ ਚੰਗਾ ਲੱਗਦਾ ਹੈ ਸਭ ਕੁਝ ਪਰਮੇਸ਼ਰ ਦੀ ਰਜ਼ਾ ਦੇ ਅਨਸਾਰ ਸ੍ਰਿਸ਼ਟੀ ਦੇ ਵਿੱਚ ਵਾਪਰਦਾ ਹੈ ਵਾਹਿਗੁਰੂ ਜੀ ਵਾਹਿਗੁਰੂ ਜੀ ਆਸਾ ਮਹੱਲਾ ਪਹਿਲਾ ਕਹਾਂ ਸੋ ਖੇਲ ਤਵੇਲਾ ਕੋੜੇ ਕਹਾਂ ਪੇਰੀ ਸਹਨਾਈ ਕਹਾਂ ਸੋ ਤੇਗ ਬੰਦ ਗਾਡੇ ਰੜ ਕਹਾਂ ਸੋ ਲਾਲ ਕਵਾਈ ਕਹਾਂ ਸੋ ਆਰਸੀਆ ਮੋਹ ਬੰਕੇ ਐਥੇ ਦਿਸੈ ਨਹੀਂ ਇਹ ਜੱਗ ਤੇਰਾ ਤੂੰ ਗੋਸਾਈ ਇੱਕ ਕੜੀ ਮੈਂ ਥਾਪ ਉਥਾਪੇ ਜਰ ਵੰਡ ਦੇਵੈ ਪਾਈ ਰਹਾਉ ਹਾਂਜੀ ਸੰਗਤ ਜੀ ਇਹ ਬਾਣੀ ਫਿਰ ਜਦੋਂ ਸਾਰਿਆਂ ਨੂੰ ਗੁਰਨਾਨਕ ਪਾਤਸ਼ਾਹ ਦੇ ਕਹਿਣ ਤੇ ਬਾਬਰ ਨੇ ਛੱਡ ਦਿੱਤਾ ਸੀ ਉਹਦੇ ਤੋਂ ਬਾਅਦ ਫਿਰ ਜੋ ਹਾਲਤ ਹੋਈ ਹੋਈ ਸੀ ਐਮਨਾਬਾਦ ਦੀ ਬਾਬਰ ਦੀ ਲੜਾਈ ਤੋਂ ਬਾਅਦ ਫਿਰ ਉਹਦਾ ਹੁਣ ਬਿਆਨ ਕਰਦੇ ਨੇ ਸ਼ਾਇਦ ਆਪਨੇ ਵੀ ਸੁਣਿਆ ਹੋਵੇ ਮੈਨੂੰ ਵੀ ਲੱਗਦਾ ਕਿ ਕਿਸੇ ਸ਼ਾਇਦ ਕਥਾ ਦੇ ਵਿੱਚ ਮੈਂ ਸੁਣਿਆ ਇਹ ਆ ਜਿਆਦਾ ਇਤਿਹਾਸ ਬਾਰੇ ਮੈਨੂੰ ਵੀ ਬਹੁਤਾ ਨਹੀਂ ਪਤਾ ਹੈ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਤਾਂ ਪ੍ਰਮਾਤਮਾ ਨੇ ਪ੍ਰੇਮ ਪਾ ਦਿੱਤਾ ਪਰ ਇਤਿਹਾਸ ਜੋ ਪੜ੍ਹਦੇ ਆਂ ਸਮੇ ਪੜਿਆ ਉਹੀ ਪੜਿਆ ਉਹਦੇ ਤੋਂ ਬਾਅਦ ਵਿੱਚ ਇਤਿਹਾਸ ਨਹੀਂ ਬਹੁਤਾ ਪੜਿਆ ਇੱਕ ਕਥਾ ਸੁਣੀ ਕਿਸੇ ਦੀ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਕੈਦੀ ਬਣਾ ਕੇ ਲੈ ਗਏ ਸੀ ਨਾ ਤਾਂ ਸਾਰਿਆਂ ਨੂੰ ਉਹਨੇ ਕਿਹਾ ਸੀ ਚੱਕੀ ਪੀਸਣ ਦੇ ਲਈ ਤਾਂ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਚੱਕੀ ਆ ਨਾ ਗੁਰੂ ਨਾਨਕ ਪਾਸ਼ਾ ਬੈਠੇ ਬਾਣੀ ਗਾਉਂਦੇ ਸੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਚੱਕੀ ਆਪਣੇ ਆਪ ਚੱਲਦੀ ਸੀਗੀ ਤਾ ਇਹ ਦੇਖ ਕੇ ਅੰਬਾਬਰਦੇਸ ਪਾਇਆ ਨੇ ਉਹ ਬਾਬਰ ਦੇ ਕੋਲ ਇਹ ਗੱਲ ਕੀਤੀ ਕਿ ਵੀ ਇੱਕ ਪੀਰ ਜਿਹੜਾ ਪਹੁੰਚਿਆ ਹੋਇਆ ਲੱਗਦਾ ਵੀ ਉਹਦੀ ਚੱਕੀ ਇਸ ਤਰ੍ਹਾਂ ਆਪ ਚੱਲ ਰਹੀ ਆ ਤਾਂ ਜਦੋਂ ਬਾਬਰ ਨੇ ਆ ਕੇ ਦੇਖਿਆ ਤਾਂ ਫਿਰ ਬਾਬਰ ਗੁਰਨਾਨਕ ਪਾਤਸ਼ਾਹ ਜੀ ਦੇ ਪੈਰੀਂ ਪਿਆ ਤਾਂ ਫਿਰ ਉਹਨੇ ਕਿਹਾ ਕਿ ਤੁਸੀਂ ਮੈਨੂੰ ਹੁਕਮ ਕਰੋ ਕਿ ਮੈਂ ਕੀ ਕਰਾਂ ਤਾਂ ਫਿਰ ਗੁਰਨਾਨਕ ਬਾਦਸ਼ਾਹ ਜੀ ਦੇ ਕਹਿਣ ਤੇ ਉਹਨੇ ਸਾਰੇ ਕੈਦੀ ਛੱਡ ਦਿੱਤੇ ਸੀ ਇਹ ਫਿਰ ਉਹਦੇ ਤੋਂ ਬਾਅਦ ਦੀ ਉਚਾਰੀ ਹੋਈ ਪਾਣੀ ਆ ਵਾਹਿਗੁਰੂ ਜੀ ਵਾਹਿਗੁਰੂ ਜੀ ਫਿਰ ਗੁਰਨਾਨਕ ਬਾਦਸ਼ਾਹ ਕਹਿੰਦੇ ਨੇ ਕਿ ਵੀ ਹੁਣ ਉਹ ਸਾਰਾ ਕੁਸ਼ੈਦਪੁਰ ਦਾ ਐਮਨਾਬਾਦ ਦਾ ਵੀ ਜਿੱਥੇ ਤਵੇਲੇ ਸੀ ਘੋੜੇ ਸੀ ਸ਼ਹਿਨਾਈਆਂ বাজਦੀਆਂ ਸੀ ਰੰਗ ਤਮਾਸ਼ੇ ਹੁੰਦੇ ਸੀ ਬੜੇ ਰੇਸ਼ਮੀ ਕਹਿੰਦੇ ਗਾਤਰੇ ਸੀਗੇ ਫੌਜੀਆਂ ਦੀਆਂ ਲਾਲ ਵਰਦੀਆਂ ਸੀਗੀਆਂ ਕਹਿੰਦੇ ਸਭ ਕੁਝ ਕਿੱਥੇ ਚਲੇ ਗਿਆ ਉਹ ਕਹਿੰਦੇ ਸ਼ੀਸ਼ੇ ਜਿਨ੍ਹਾਂ ਦੇ ਵਿੱਚ ਸੋਹਣੇ ਗੱਭਰੂ ਮੂੰਹ ਦੇਖਦੇ ਸੀ ਕਹਿੰਦੇ ਨਾ ਹੀ ਤਾਂ ਕਹਿੰਦੇ ਉਹ ਸ਼ੀਸ਼ੇ ਰਹੇ ਨੇ ਨਾ ਉਹ ਗੱਭਰੂ ਰਹੇ ਨੇ ਕਹਿੰਦੇ हे ਪਰਮੇਸ਼ਰ ਇਹ ਜੱਗ ਤੇਰਾ ਕਹਿੰਦੇ ਇਹ ਇਸ ਤਰ੍ਹਾਂ ਕਹਿੰਦੇ ਨੇ ਨਾ ਕਿ ਵੀ ਤੇਰਾ ਹੀ ਉਹ ਜਿੱਥੇ ਪਹਿਲ ਅਖਾੜਾ ਹੈ ਤੂੰ ਇੱਕਦਮ ਮਾਲਕ ਹੈਂ ਜੱਗ ਦਾ ਜੋ ਤੇਸ਼ ਕੁਸ਼ਤ ਨੂੰ ਭੌਂਦਾ ਹੈ ਉਹੀ ਪਾਪੜਦਾ ਹੈ ਕਹਿੰਦੇ ਇੱਕ ਕਢੀ ਦੇ ਵਿੱਚ ਤੂੰ ਸ੍ਰਿਸ਼ਟੀ ਦੇ ਵਿੱਚ ਸਭ ਕੁਝ ਪੈਦਾ ਕਰ ਸਕਦਾ ਹੈ ਇੱਕ ਕਢੀ ਦੇ ਵਿੱਚ ਤੂੰ ਉਹਦਾ ਅੰਤ ਕਰ ਸਕਦਾ ਹੈ ਫਿਰ ਤੂੰ ਸਾਰੀ ਜਿਹੜੀ ਕਹਿੰਦੇ ਧਨ ਦੌਲਤਾਂ ਜੀਦੀ ਕਮਾਈ ਆ ਉਹਦੇ ਹੱਥ ਨਹੀਂ ਆਈ ਫਿਰ ਤੂੰ ਇਹ ਵੰਡ ਦਿੰਦਾ ਹੈ ਜੀਵ ਉਹਨੂੰ ਇਕੱਠੀ ਕਰਨ ਦੇ ਲਈ ਬੜੇ ਪਾਪੜ ਵੇਲਦਾ ਪਰ ਜਾਣ ਤੋਂ ਬਾਅਦ ਕੀ ਹੁੰਦਾ ਉਹਨੂੰ ਕੁਝ ਪਤਾ ਨਹੀਂ ਵਾਹਿਗੁਰੂ ਜੀ ਵਾਹਿਗੁਰੂ ਜੀ ਕਹਾਂ ਸੋ ਘਰ ਦਰ ਮੰਡਪ ਮਹਿਲਾ ਕਹਾਂ ਸੋ ਬੰਕ ਸਰਾਈ ਕਹਾਂ ਸੁ ਸੇਜ ਸੁਖਾਲੀ ਕਾਮਣ ਜਿਸ ਵੇਖ ਨੀਂਦ ਨਾ ਪਾਈ ਕਹਾਂ ਸੁ ਪਾਨ ਤੂੰ ਬੋਲੀ ਹਰ ਮਾਂ ਹੋਈਆਂ ਛਾਈ ਮਾਈ ਕਹਿੰਦੇ ਉਹ ਵੱਡੇ ਵੱਡੇ ਮਹਿਲ ਕਿੱਥੇ ਚਲੇ ਗਏ ਕਹਿੰਦੇ ਕਿਲੇ ਸਰਾਵਾਂ ਸਾਰੀਆਂ ਉਹ ਕਹਿੰਦੇ ਇਸਤਰੀਆਂ ਕਹਿੰਦੇ ਜਿਹੜੀਆਂ ਸੇਜਾਂ ਤੇ ਸੋਹਣੀਆਂ ਲੱਗਦੀਆਂ ਸੀ ਜਿਨ੍ਹਾਂ ਨੂੰ ਵੇਖ ਕੇ ਨੀਂਦ ਨਹੀਂ ਸੀ ਪੈਂਦੀ ਕਹਿੰਦੇ ਜਿਹੜੀਆਂ ਪਾਨ ਬਣਾਉਣ ਵਾਲੀਆਂ ਸੀ ਪਰਦੇ 'ਚ ਰਹਿੰਦੀਆਂ ਸੀ ਸਭ ਕੁਝ ਕਹਿੰਦੇ ਮਿੱਟੀ ਹੋ ਗਿਆ ਇਸ ਜਰ ਕਾਰਨ ਕਣੀ ਵਿਗੁੱਤੀ ਇਨ ਜਰ ਕਣੀ ਖੁਆਈ ਪਾਪਾ ਬਾਜੋਂ ਹੋਵੇ ਨਹੀਂ ਮੋਇਆ ਸਾਥ ਨਾ ਜਾਈ ਜਿਸਨੂੰ ਆਪ ਖੁਆਏ ਕਰਤਾ ਖੁਸ ਲੈ ਚੰਗਿਆਈ ਕਹਿੰਦੇ ਜਿਹੜੀ ਇਹ ਧਨ ਦੌਲਤ ਆ ਬਿਨਾ ਪਾਪ ਕੀਤੇ ਆ ਇਕੱਠੀ ਨਹੀਂ ਹੁੰਦੀ ਕਹਿੰਦੇ ਪਹਿਲਾਂ ਤਾਂ ਇਹ ਬਿਨਾ ਪਾਪ ਕੀਤੇ ਆ ਇਕੱਠੀ ਨਹੀਂ ਹੁੰਦੀ ਫਿਰ ਇਕੱਠੀ ਹੋਈ ਹੋਈ ਜੀਵ ਨੂੰ ਖੁਆਰ ਵੀ ਇਹੀ ਕਰਦੀ ਆ ਪਾਪਾਂ ਤੋਂ ਬਿਨਾ ਇਕੱਠੀ ਨਹੀਂ ਹੁੰਦੀ ਕਹਿੰਦੇ ਵੀ ਨਾਲ ਵੀ ਨਹੀਂ ਜਾਂਦੀ ਹੈਗੀ ਫਿਰ ਕਹਿੰਦੇ ਵੀ ਜੀਵ ਦੇ ਵੀ ਕੀ ਵਾਸ ਜਦੋਂ ਪਰਮੇਸ਼ਰ ਕਿਸੇ ਨੂੰ ਕੁਰਾਹੇ ਪਾਉਣਾ ਚਾਹੇ ਤਾਂ ਉਹਦੇ ਕੋਲੋਂ ਚਿੰਗਿਆਈ ਪਰਮੇਸ਼ਰ ਆਪ ਹੀ ਲੈ ਲੈਂਦਾ ਚੰਗਿਆਈ ਉਹਦੀ ਖਤਮ ਹੋ ਜਾਂਦੀ ਆ ਕੋਟੀ ਹੂੰ ਪੀਰ ਵਰਜ ਰਹਾਏ ਜਾ ਮੀਰ ਸੁਨਿਆ ਤਾਇਆ ਥਾਨ ਮੁਕਾਮ ਜਲੇ ਬਿਜ ਮੰਦਰ ਮੁਛ ਮੁਛ ਕੋਇ ਰ ਰਲਾਇਆ ਕੋਈ ਮੁਗਲ ਨਾ ਹੋਵਾ ਅੰਦਾ ਕਿਨੇ ਨਾ ਪਰਚਾ ਲਾਇਆ ਕਹਿੰਦੇ ਤੇ ਅਮਨਾਬਾਦ ਦੇ ਵਿੱਚ ਇੱਕ ਵੱਡਾ ਕਿਲਾ ਸੀ ਪਠਾਣਾ ਦਾ ਤਾਂ ਜਦੋਂ ਪਠਾਣਾ ਨੂੰ ਖਬਰ ਹੋਈ ਕਿ ਵੀ ਬਾਬਰ ਚੜ੍ਹ ਕੇ ਆ ਰਿਹਾ ਤਾਂ ਉਹਨਾਂ ਨੇ ਪੀਰ ਇਕੱਠੇ ਕੀਤੇ ਵੀ ਜਿਹੜੇ ਪੀਰ ਨੇ ਇਹ ਮਤਲਬ ਕੋਈ ਇਸ ਤਰ੍ਹਾਂ ਦੇ ਆਪਣੇ ਨਵਾਜਾਂ ਪੜਨਗੇ ਜਾਂ ਕੋਈ ਮੰਤਰ ਪੜਨਗੇ ਕਿ ਬਾਬਰ ਅੰਨਾ ਹੋ ਕੇ ਪਿੱਛੇ ਮੁੜ ਜਾਊਗਾ ਕਹਿੰਦੇ ਇਸ ਤਰ੍ਹਾਂ ਦਾ ਕੁਝ ਨਹੀਂ ਵਾਪਰਿਆ ਹੈਗਾ ਤੇ ਉਹਨਾਂ ਦੇ ਜਿਹੜੇ ਹੈਗੇ ਸੀ ਇਹ ਕਿਲੇ ਵਗੈਰਾ ਸਾਰੇ ਕਹਿੰਦੇ ਇਹ ਸੜ ਕੇ ਤਬਾਹ ਹੋ ਗਏ ਜਿਹੜੇ ਉਹਨਾਂ ਦੇ ਪਠਾਣਾ ਦੇ ਕਹਿੰਦੇ ਸੀਗੇ ਸਾਹਿਬਜ਼ਾਦੇ ਉਹਨਾਂ ਨੂੰ ਕਹਿੰਦੇ ਟੋਟੇ ਟੋਟੇ ਕਰਕੇ ਉਹਨਾਂ ਨੇ ਮਿੱਟੀ 'ਚ ਰੋਲ ਦਿੱਤਾ ਕੋਈ ਮੁਗਲ ਅੰਨਾ ਨਹੀਂ ਹੋਇਆ ਕਹਿੰਦੇ ਕੋਈ ਉਹਨਾਂ ਦੇ ਮੰਤਰ ਪੜਨ ਦਾ ਕਿਸੇ ਤੇ ਕੋਈ ਕਹਿੰਦੇ ਇਦਾਂ ਜਾਦੂ ਨਹੀਂ ਚੱਲਿਆ ਹੈਗਾ ਮੁਗਲਾਂ ਤੇ ਮੁਗਲ ਪਠਾਣਾ ਪਈ ਲੜਾਈ ਰਣ ਮਹਿ ਤੇਗ ਵਗਾਈ ਓਨੀ ਤੁਪਕ ਤਾਣ ਚਲਾਈ ਓਨੀ ਹਸਤ ਚੜਾਈ ਜਿੰਨ ਕੀ ਚੀਰੀ ਦਰਗਹਿ ਫਾਟੀ ਤਿੰਨਾ ਮਰਨਾ ਪਾਈ ਜਿਹੜੇ ਪਠਾਣ ਸੀ ਇਹਨਾਂ ਕੋਲ ਤੇ ਹਥਿਆਰਾਂ ਵਾਲੇ ਜਿਹੜੇ ਹੱਥ ਵਿੱਚ ਫੜ ਕੇ ਚਲਾਉਣ ਵਾਲੇ ਹਥਿਆਰ ਉਹੀ ਸੀ ਬਹੁਤੇ ਪਰ ਜਿਹੜੇ ਮੁਗਲ ਸੀ ਉਹਨਾਂ ਕੋਲ ਬੰਦੂਖਾਂ ਵਗੈਰਾ ਸੀਗੀਆਂ ਕਹਿੰਦੇ ਜਿਹੜੇ ਵੀ ਪਠਾਨ ਸੀ ਇਹਨਾਂ ਨੇ ਫਿਰ ਆਪਣੇ ਹਾਥੀਆਂ ਤੇ ਚੜ ਕੇ ਲੜਾਈ ਕੀਤੀ ਜਿਹੜੇ ਬਾਬਰ ਦੇ ਸੀਗੇ ਮੁਗਲ ਉਹਨਾਂ ਕੋਲ ਬੰਦੂਖਾਂ ਸੀ ਉਹ ਫਿਰ ਦੂਰੋਂ ਵੀ ਚਲਾਉਂਦੇ ਸੀਗੇ ਇਸ ਕਰਕੇ ਫਿਰ ਉਹਨਾਂ ਦਾ ਜਿੱਦਾਂ ਪਲੜਾ ਜ਼ਿਆਦਾ ਭਾਰੀ ਸੀਗਾ ਫਿਰ ਕਹਿੰਦੇ ਵੀ ਅੰਤ ਨੂੰ ਤਾਂ ਇਹੀ ਆ ਵੀ ਜਿਨ੍ਹਾਂ ਦੀ ਸਵਾਸ ਪੂਰੇ ਹੋ ਗਏ ਉਹਨਾਂ ਨੇ ਫਿਰ ਕਹਿੰਦੇ ਮਰਨਾ ਹੀ ਸੀਗਾ ਜਿੱਦੇ ਜਿੱਦੀ ਲਿਖੀ ਸੀ ਵੀ ਉਹਨਾਂ ਜਾਣਾ ਹੀ ਸੀ ਕਹਿੰਦੇ ਇੱਕ ਹਿੰਦਵਾਣੀ ਅਵਰ ਤੁਰਕਾਣੀ ਪਟਿਆਣੀ ਠਕਰਾਣੀ ਇੱਕ ਨਾ ਪੇਰਣ ਸਿਰ ਖੁਰ ਪਾਟੇ ਇੱਕ ਨਾ ਵਾਸ ਮਸਾਣੀ ਜਿਨਕੇ ਬੰਕੇ ਕਰੀ ਨਾ ਆਇਆ ਤਿੰਨ ਕਿਉਂ ਰਹਿਣ ਵਿਹਾਣੀ ਕਹਿੰਦੇ ਕਈ ਔਰਤਾਂ ਹਿੰਦੂਆਂ ਦੀਆਂ ਸੀਗੀਆਂ ਕਈ ਮੁਸਲਮਾਨਾਂ ਦੀਆਂ ਸੀ ਕਈ ਪੱਟਾਂ ਦੀਆਂ ਸੀ ਕਈ ਠਾਕੁਰਾਂ ਦੀਆਂ ਸੀ ਕਹਿੰਦੇ ਸਾਰੀਆਂ ਦੇ ਜਿਵੇਂ ਮਤਲਬ ਕੱਪੜੇ ਉਹਨਾਂ ਨੇ ਕਈਆਂ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਫਟ ਗਏ ਕਹਿੰਦੇ ਕਈਆਂ ਦਾ ਮਸਾੜਾ ਵਿੱਚ ਵਾਸਾ ਹੋ ਗਿਆ ਵੀ ਕਈਆਂ ਕਈਆਂ ਵਿਚਾਰੀਆਂ ਰਸਤਿਆਂ 'ਚ ਮਰ ਗਈਆਂ ਫਿਰ ਜਿਨ੍ਹਾਂ ਦੇ ਕਹਿੰਦੇ ਪਤੀ ਘਰ ਵਾਪਸ ਨਹੀਂ ਆਏ ਕਹਿੰਦੇ ਉਹਨਾਂ ਲਈ ਕਹਿੰਦੇ ਦੇਖ ਲਓ ਫਿਰ ਜ਼ਿੰਦਗੀ ਦੀ ਜਿਹੜਾ ਜ਼ਿੰਦਗੀ ਰੂਪੀ ਜਿਹੜੀ ਇਹ ਰਾਤ ਸੀ ਵੀ ਉਹ ਕਿਵੇਂ ਕੱਟਣੀ ਸੀਗੀ ਜਦੋਂ ਘਰ ਦਾ ਜੀ ਮਤਲਬ ਕੋਈ ਇੱਕ ਨਹੀਂ ਆਉਂਦਾ ਜਾਂ ਪਰਮਾਤਮਾ ਨੂੰ ਪਿਆਰਾ ਹੋ ਗਿਆ ਫਿਰ ਪਤਾ ਹੀ ਆਪਾਂ ਨੂੰ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਵਾਹਿਗੁਰੂ ਜੀ ਆਪੇ ਕਰੇ ਕਰਾਏ ਕਰਤਾ ਕਿਸਨੋਂ ਆਖ ਸੁਣਾਈਏ ਦੁੱਖ ਸੁੱਖ ਤੇਰਾ ਪਾਣ ਹੋਵੇ ਕਿਸ ਥੈ ਜਾਏ ਰੁਆਈਏ ਹੁਕਮੀ ਹੁਕਮ ਚਲਾਏ ਵਿਗਸੈ ਨਾਨਕ ਲਿਖਿਆ ਪਾਈਐ ਫੇ ਨਾਨਕ ਬਾਸ਼ਾ ਜੀ ਕਹਿੰਦੇ ਨੇ ਵੀ ਜੋ ਦੁੱਖ ਸੁੱਖ ਹੈ ਉਹ ਪ੍ਰਮਾਤਮਾ ਵੱਲੋਂ ਹੀ ਮਿਲਦਾ ਫੇ ਜੀਵ ਆਪਣੇ ਦੁੱਖ ਦਾ ਕਿਹਦੇ ਕੋਲ ਇਜ਼ਹਾਰ ਕਰੇ ਉਸ ਪ੍ਰਮਾਤਮਾ ਕੋਲ ਕਰਨਾ ਹੋਇਆ ਨਾ ਕਹਿੰਦੇ ਜਿਹੜਾ ਇਹ ਦੁੱਖ ਸੁੱਖ ਆ ਇਹ ਪਰਮੇਸ਼ਰ ਦੀ ਰਜ਼ਾ ਦੇ ਅਨਸਾਰ ਹੀ ਜੀਵ ਨੂੰ ਮਿਲਦਾ ਤੇ ਤਾਂ ਹੀ ਕਹਿੰਦੇ ਨੇ ਨਾ ਕਿ ਜੀਵ ਫਿਰ ਜਿਹੜਾ ਦੁੱਖ ਸੁੱਖ ਨੂੰ ਬਰਾਬਰ ਸਮਝ ਲੈਂਦਾ ਫਿਰ ਉਹਦੀ ਰਜ਼ਾ ਨੂੰ ਮਿੱਠੀ ਕਰਕੇ ਮੰਨ ਲੈਂਦਾ ਪਰ ਇਹ ਰਜ਼ਾ ਵੀ ਜਿਹਨੂੰ ਉਹ ਮਨਵਾਏ ਉਹੀ ਮੰਨ ਸਕਦਾ ਉਹਦਾ ਭਾਣਾ ਮਿੱਠਾ ਵੀ ਉਹਨੂੰ ਹੀ ਲੱਗਦਾ ਜਦੋਂ ਉਹਦੀ ਕਿਰਪਾ ਹੁੰਦੀ ਆ ਕਹਿੰਦੇ ਸਭ ਕੁਝ ਉਸ ਪਰਮੇਸ਼ਰ ਦੇ ਹੁਕਮ ਦੇ ਅਨਸਾਰ ਹੀ ਸ੍ਰਿਸ਼ਟੀ ਦੇ ਵਿੱਚ ਹੁੰਦਾ ਹੈ ਪਰਮੇਸ਼ਰ ਆਪਣੇ ਹੁਕਮ ਦੇ ਨਾਲ ਸੰਤੁਸ਼ਟ ਹੈ ਕਿਉਂਕਿ ਕਹਿੰਦੇ ਜਿਹੜੇ ਜੀਵ ਨੇ ਨਾਨਕ ਜੀ ਕਹਿੰਦੇ ਨੇ ਆਪਣੇ ਕਰਮਾਂ ਦੇ ਅਨਸਾਰ ਹੀ ਆਪਣਾ ਲੇਖਾ ਪਾਉਂਦੇ ਨੇ ਜੋ ਕੁਝ ਉਹਨਾਂ ਦੇ ਜੀਵਨ ਦੇ ਵਿੱਚ ਵਰਤਦਾ ਉਹਨਾਂ ਨੇ ਜਿਹੋ ਜੇ ਕਰਮ ਕੀਤੇ ਨੇ ਜਿਹੋ ਜੀ ਨਾਮ ਦੀ ਕਮਾਈ ਉਹਨਾਂ ਨੇ ਨਹੀਂ ਕੀਤੀ ਉਸ ਕਰਕੇ ਜੋ ਉਹਨਾਂ ਨੂੰ ਭੁਗਤਣਾ ਪੈਂਦਾ ਉਹ ਲੇਖਾ ਫਿਰ ਉਹਨਾਂ ਨੂੰ ਭੁਗਤਣਾ ਪੈਂਦਾ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਆ ਉਹ ਤਾਂ ਫਿਰ ਇੱਕ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਨਾ ਵੀ ਉਹਨਾਂ ਦੇ ਤਾਂ ਫਿਰ ਜਿਹੜੇ ਲੇਖੇ ਦੇ ਕਾਗਜ਼ ਨੇ ਉਹ ਪਾਟੇ ਜਾਂਦੇ ਨੇ ਜਿਨ੍ਹਾਂ ਨੇ ਨਾਮ ਦੀ ਕਮਾਈ ਕਰ ਲਈ ਹੁੰਦੀ ਆ ਕਹਿੰਦੇ ਵੀ ਆਪਣੇ ਕਰਮਾਂ ਦੇ ਅਨੁਸਾਰ ਹੀ ਜੀਵ ਲੇਖਾ ਭੁਗਤਦੇ ਨੇ ਹਾਂਜੀ ਸੰਗਤ ਜੀ ਇੰਨੀਆਂ ਵਿਚਾਰਾਂ ਪਰਮਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਨੇਕਾਂ ਨੇਕਾਂ ਗਲਤੀਆਂ ਬਖਸ਼ਣੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜਦੇ ਆ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੇ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ ਅੱਗੇ ਤੋਂ ਸਮਤ ਦੇਣੀ ਸਤਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ